ਮਿੱਤਰੋ, ਸਤਿ ਸ੍ਰੀ ਅਕਾਲ। ਕੱਲ੍ਹ 3 ਤਰੀਕ ਨੂੰ ਚੰਡੀਗੜ੍ਹ ਵਿਖੇ ਕਿਸਾਨ ਯੂਨੀਅਨਾਂ ਦੀ, SKM ਦੀ ਮੁੱਖ ਮੰਤਰੀ ਸਾਹਿਬ ਨਾਲ ਮੀਟਿੰਗ ਸੀ। ਉਹ ਮੀਟਿੰਗ ਦੇ ਵਿੱਚੋਂ ਜਿੱਥੋਂ ਤੱਕ ਆਪਾਂ ਖਬਰਾਂ ਦੇ ਵਿੱਚ ਸਾਰਿਆਂ ਨੇ ਸੁਣਿਆ ਹੈ ਕਿ ਮੁੱਖ ਮੰਤਰੀ ਸਾਹਿਬ ਉੱਠ ਕੇ ਚਲੇ ਗਏ। ਉਹ ਕਹਿੰਦੇ ਮੈਨੂੰ ਕੋਈ ਅੱਖ ਦੀ ਆਪਦੀ ਕੋਈ ਪ੍ਰੋਬਲਮ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਯੂਨੀਅਨਾਂ ਨੂੰ ਕਿ ਤੁਸੀਂ 5 ਤਰੀਕ ਵਾਲਾ ਪ੍ਰੋਗਰਾਮ ਇੱਕ ਵਾਰੀ ਕੈਂਸਲ ਕਰ ਦਿਓ, ਕਿਉਂਕਿ ਗੱਲ ਤਾਂ ਮਿੱਤਰੋ ਜੇ 5 ਵਾਲਾ ਧਰਨਾ ਲਾ ਲੈਣਗੇ, ਮੰਨ ਲਓ ਚੰਡੀਗੜ੍ਹ ਬੰਦ ਕਰ ਦੇਣਗੇ, ਸੜਕਾਂ ਬੰਦ ਕਰ ਦੇਣਗੇ, ਚੱਕਾ ਜਾਮ ਕਰ ਦੇਣਗੇ, ਅਖੀਰ ਫੇਰ ਗੱਲਬਾਤ ਨਾਲ ਹੱਲ ਹੋਣਾ ਹੈ। ਪਰ ਦੂਜਾ ਨੰਬਰ, ਅੱਜ 4 ਤਰੀਕ ਨੂੰ ਤੜਕੇ ਬਹੁਤ ਸਾਰੇ ਕਿਸਾਨਾਂ ਦੇ ਘਰਾਂ 'ਚ ਛਾਪੇਮਾਰੀ ਹੋ ਰਹੀ ਹੈ। ਉਹਨਾਂ ਨੂੰ ਪੁਲਿਸ ਗ੍ਰਿਫਤਾਰ ਕਰਕੇ ਲੈ ਕੇ ਜਾ ਰਹੀ ਹੈ, ਜਿਹੜੇ ਰਾਜੇਵਾਲ ਸਾਹਿਬ ਦੀ ਯੂਨੀਅਨ ਦੇ ਖਾਸ ਕਰਕੇ ਆਗੂ ਹੈ। ਪਰ ਗੱਲਾਂ ਯਾਰ ਕਹਿੰਦੇ ਹੁੰਦੇ ਇੱਕ ਹੱਥ ਨਾਲ ਤਾੜੀ ਨਹੀਂ ਵੱਜਦੀ। ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜਿਹੜੇ ਆਮ ਘਰ ਦੇ ਨੌਜਵਾਨ ਹੈ, ਆਮ ਘਰ ਦੇ ਧੀ ਪੁੱਤ ਹੈ ਜਿਵੇਂ ਉਹ ਕਹਿੰਦੇ ਹੁੰਦੇ ਆ, ਤਾਂ ਉਹਨਾਂ ਨੂੰ ਵੀ ਯਾਰ ਥੋੜ੍ਹਾ ਜਿਹਾ ਸੰਕੋਚ ਕਰਨਾ ਚਾਹੀਦਾ ਇਹਨਾਂ ਗੱਲਾਂ ਤੋਂ। ਜਿੰਨੀਆਂ ਕੁ ਗੱਲਾਂ ਪੰਜਾਬ ਸਰਕਾਰ ਦੇ ਵੱਸ 'ਚ ਹੈ, ਜੋ ਕੁਝ ਪੰਜਾਬ ਸਰਕਾਰ ਕਰ ਸਕਦੀ ਹੈ, ਜਿੰਨਾ ਕੁ ਕਰ ਸਕਦੀ ਹੈ, ਓਨਾ ਕੁ ਆਪਦੇ ਵੱਲੋਂ ਮੰਗਾਂ ਮੰਨ ਲੈਣ ਤੇ ਕਿਸਾਨ ਆਗੂਆਂ ਨੂੰ ਭਰੋਸੇ 'ਚ ਲੈ ਕੇ, ਤੇ ਉਹ ਆਪ ਅੱਜ ਸਾਰਾ ਦਿਨ ਪਿਆ। ਤੇ ਨਹੀਂ ਤਾਂ ਬਾਈ ਜੀ 5 ਤਰੀਕ ਨੂੰ ਇਹਨਾਂ ਨੇ ਹੱਲਾ ਗੁੱਲਾ ਕਰਨਾ ਹੀ ਕਰਨਾ ਹੈ। ਰੋਡਾਂ ਬੰਦ ਹੋਣਗੀਆਂ, ਆਮ ਲੋਕ ਖੱਜਲ ਖੁਆਰ ਹੋਣਗੇ ਤੇ ਪਹਿਲਾਂ ਹੀ ਪੰਜਾਬ ਦਾ ਮੰਦਾ ਹਾਲ ਹੈ ਮਿੱਤਰੋ। ਤਾਂ ਬੇਨਤੀ ਹੈ ਭਗਵੰਤ ਸਿੰਘ ਮਾਨ ਸਾਹਿਬ ਹੋਰਾਂ ਨੂੰ, ਸਾਰੇ ਭਰਾ ਵੀਡੀਓ ਪਾਓ, ਜਿਹੜੀ ਫੜੋ ਫੜੀ ਹੈ ਨਾ, ਇਹ ਤਾਂ ਲਾਸਟ ਤਰੀਕਾ ਯਾਰ ਕਿਸੇ ਵੀ ਸੰਘਰਸ਼ ਨੂੰ ਦਬਾਉਣ ਦਾ, ਕਿਸੇ ਵੀ ਸੰਘਰਸ਼ ਨੂੰ ਡਿਸਟਰਬ ਕਰਨ ਦਾ ਤਰੀਕਾ ਹੁੰਦਾ। ਆਪਾਂ ਪੁਲਿਸ ਵਾਲੇ ਭਰਾਵਾਂ ਨੂੰ ਹੁਕਮ ਕਰ ਦਈਏ ਤੇ ਉਹ ਵਿਚਾਰੇ ਅੱਗੇ ਜਾ ਕੇ ਆਪਦੀ ਡਿਊਟੀ ਬਜਾਉਂਦੇ ਹੋਏ ਹੈਂ ਤੇ ਕਿਸੇ ਨੂੰ ਨਜ਼ਰਬੰਦ ਕਰ ਦਿੰਦੇ ਐ, ਜਾਣ ਹੀ ਨਹੀਂ ਦਿੰਦੇ ਪ੍ਰੋਗਰਾਮ 'ਚ, ਕਿਸੇ ਨੂੰ ਗ੍ਰਿਫਤਾਰ ਕਰਕੇ ਥਾਣੇ ਲਿਜਾ ਕੇ ਬਿਠਾ ਦਿੰਦੇ ਆ ਮੰਜੇ 'ਤੇ ਵੀ ਭਾਈ ਆ ਜਾ, ਅਸੀਂ ਤਾਂ ਡਿਊਟੀ ਵਜਾਉਣੀ ਹੈ। ਪਰ ਤਰੀਕਾ ਗਲਤ ਹੈ, ਜਿਹੜਾ ਲੋਕਾਂ ਨੇ ਮਹਿਸੂਸ ਕੀਤਾ ਹੈ ਕਿ ਤਰੀਕਾ ਗਲਤ ਹੈ ਜਿਹੜੀ ਕਿਸਾਨ ਆਗੂਆਂ ਦੀ ਫੜੋ ਫੜੀ ਜੇਕਰ ਸਰਕਾਰ ਕਰਾ ਰਹੀ ਹੈ, ਤੇ ਜੇ ਨਹੀਂ ਕਰਾ ਰਹੇ ਤਾਂ ਕੋਈ ਵੀ ਪ੍ਰਸ਼ਾਸਨਿਕ ਬੰਦਾ, ਉਹਨਾਂ ਦਾ ਕੋਈ MLA ਸਾਹਿਬ, ਉਹਨਾਂ ਦਾ ਕੋਈ ਮੰਤਰੀ, ਉਹਨਾਂ ਦਾ ਕੋਈ ਚੰਡੀਗੜ੍ਹ ਤੋਂ ਅਧਿਕਾਰਤ ਸੈਕਟਰੀ ਲੈਵਲ ਦਾ ਬੰਦਾ ਆ ਕੇ ਕਹਵੇ ਕਿ ਅਸੀਂ ਕਿਸੇ ਕਿਸਾਨ ਆਗੂ ਨੂੰ ਗ੍ਰਿਫਤਾਰ ਨਹੀਂ ਕਰ ਰਹੇ, ਕਿਉਂਕਿ ਅਖੀਰ ਗੱਲਬਾਤ ਨਾਲ ਮੁੱਕਣਾ ਮਿੱਤਰੋ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।